ਹਾਂਜੀ ਦੋਸਤੋ, ਅੱਜ ਫੇਰ ਖੜੇ ਆ ਬਾਈ ਭਿੰਦੇ ਦੇ ਕੋਲੇ। ਭਿੰਦੇ ਦੇ ਕੋਲੇ ਮਿੱਤਰੋ ਦੋ ਗਾਵਾਂ ਵਿਕਾਊ ਆ ਸੂਣ ਵਾਲੀਆਂ, ਦੋਨੇ ਮਿੱਤਰੋ ਚੰਗੀਆਂ ਨੇ, ਤੋਹਫੇ ਕਹਿ ਸਕਦੇ ਆ। ਗਰਮੀ ਦੇ ਵਿੱਚੋਂ ਮਿੱਤਰੋ ਜਿੱਥੇ ਮਰਜ਼ੀ ਇਹਨਾਂ ਨੂੰ ਬੰਨ੍ਹ ਦਿਓ, ਕੋਈ ਸਮੱਸਿਆ ਨਹੀਂ ਆਉਣੀ। ਆ ਐਚ ਐਫ ਕ੍ਰਾਸ ਆ ਮਿੱਤਰੋ, ਇਹ ਜਰਸੀ ਕ੍ਰਾਸ ਹੈ। ਪੂਰੀ ਗੱਲਬਾਤ ਬਾਈ ਦੇ ਨਾਲ ਕਰਦੇ ਆ, ਕੀ ਰੇਟ ਹੈ ਤੇ ਕਿੰਨਾ ਕਿੰਨਾ ਦੁੱਧ ਪਾ ਦੇਣਗੀਆਂ। ਸੋ ਸੋਹਣੇ ਕੱਦ ਕਾਠ ਹੈ, ਕੋਈ ਛੋਟੇ ਕੱਦ ਕਾਠ ਨਹੀਂ, ਤੇ ਸੂਣ ਦੇ ਬਿਲਕੁਲ ਨੇੜੇ, ਦੋ ਦੋ ਚਾਰ ਚਾਰ ਦਿਨ ਮਿੱਤਰੋ ਸੂਣ ਦੇ ਵਿੱਚ ਬਾਕੀ ਨੇ। ਪੂਰੀ ਗੱਲਬਾਤ ਆਪਾਂ ਬਾਈ ਦੇ ਨਾਲ ਕਰਦੇ ਆ। ਪਹਿਲਾਂ ਮਗਰੋਂ ਮਿੱਤਰੋ ਪਸ਼ੂ ਕਦੋਂ ਵੀ ਸੂ ਸਕਦਾ। ਇਹ ਜਿਹੜੀ ਆਪਣੀ ਤਾਕੀ ਹੁੰਦੀ ਆ, ਮਾਲਕ ਦੇ ਦੱਸਣ ਦੇ ਮੁਤਾਬਕ ਲਾ ਲਓ ਜਾਂ ਆਪਣੇ ਲੇਵੇ ਦੇ ਹਿਸਾਬ ਨਾਲ ਮਿੱਤਰੋ ਤੱਕ ਹੁੰਦੀ ਆ। ਹਾਂਜੀ ਬਾਈ ਭਿੰਦੇ, ਕੀ ਹਾਲ ਹੈ?
ਕੀ ਹਾਲ ਆ ਡਾਕਟਰ? ਸਤਿ ਸ੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ। ਹੋ ਠੀਕ ਹੈ ਸਿੱਧਾ?
ਫਤਿਹ ਬਾਈ।
ਪਹਿਲਾਂ ਤਾਂ ਐਂ ਦੱਸ ਵੀ ਲਿਆਉਣਾ ਕਿੱਥੋਂ ਹੈ?
ਬਸ ਬਾਈ ਐਂ ਲੈ ਲੂ ਲਈ ਤੁਰਦੇ ਫਿਰਦੇ।
ਠੀਕ ਹੈ, ਤੇ ਆਪਣੇ ਕੋਲ ਅੱਜ ਦੋ ਨਗ ਆ ਹਨਾ?
ਹਾਂ ਹਾਂਜੀ ਹਾਂਜੀ।
ਪਹਿਲਾਂ ਜੇ ਆਪਾਂ ਵੱਡੇ ਕੱਦ ਕਾਠ ਵਾਲੀ ਦੀ ਗੱਲ ਕਰੀਏ, ਐਚ ਐਫ ਕ੍ਰਾਸ ਦੀ ਹਨਾ?
ਬਹੁਤ ਚੰਗੀ ਵਹਿੜ ਆ ਬਾਈ, ਬਹੁਤ ਹੀ ਸੀਲ ਸਾਊ ਆ।
ਠੀਕ ਹੈ, ਹਾਂਜੀ
ਮੈਂ ਦੋਨੇ ਪਾਸੇ ਬਹਿ ਕੇ ਚੋਈ ਚੱਲੀ, ਕੋਈ ਚੱਕਰ ਨਹੀਂ।
ਠੀਕ ਹੈ, ਕੋਈ ਸੜ ਸੁੜ ਨਹੀਂ ਮਾਰਦੀ ਹਨਾ?
ਮੈਂ ਕਿਹਾ ਬਾਈ ਯਾਰ ਜਮਾ ਹੀ ਨਹੀਂ ਆ ਤੇਰੇ ਸਾਹਮਣੇ ਆ।
ਬਹੁਤ ਠੰਡੀ ਸੀਲ ਆ ਹਨਾ?
ਮੈਂ ਕਿਹਾ ਅੰਤੀ ਕੋਈ ਨਹੀਂ ਬਾਈ ਯਾਰ।
ਮਿੱਤਰੋ ਦੋਨੇ ਨਗ ਚੰਗੇ ਆ, ਤੁਸੀਂ ਦੇਖ ਸਕਦੇ ਹੋ। ਸੂਣ ਤੋਂ ਪਹਿਲਾਂ ਨਹੀਂ ਪਸ਼ੂ ਤੇਜ਼ੀ ਛੇਤੀ ਬਿਠਾਉਂਦਾ ਨਹੀਂ ਹੁੰਦਾ, ਤੇ ਬਾਈ ਥੱਲੇ ਬੈਠ ਕੇ।
ਬਾਈ ਗਾਈਆਂ ਬਹੁਤ ਲੈ ਕੇ ਆਂਦਾ ਜਿਹੜਾ ਐਤਕੀ ਜੋੜਾ ਆਇਆ ਨਾ, ਪਤਾ ਨਹੀਂ ਕੀ ਚੱਕਰ ਆਗਾ, ਇੰਨਾ ਠੰਡਾ ਤੂੰ ਜਿੰਨਾ ਵੀ ਕਹਿ ਦੇ ਬਾਈ, ਉਹਨਾਂ ਕਾਲੀ ਹੈਗੀ ਜਰਸੀ ਕ੍ਰੋਸ, ਅਗਲਾ ਕਹਿ ਦਿੰਦਾਗਾ।
ਹਾਂਜੀ ਹਾਂ ਹਾਂਜੀ ਹਾਂ ਹਾਂ
ਹੁਣ ਮੈਂ ਤਾਂ ਦੂਜੇ ਪਾਸੇ ਬੈਠਾਂਗਾ,
ਆ ਦੂਜੀ ਸਾਈਡ ਬੈਠਾ ਹਨਾ, ਝਾਕਦੀ ਆ, ਕਹਿੰਦੀ ਆ ਵੀ ਬੈ ਹਨਾ ਚੋਲਾ ਹਾਂ ਵੀ ਹਜੇ ਬੱਚਾ ਧਰੂਗੀ।
ਦੂਜੀ ਸਾਈਡ ਬੈਠਾ। ਹਾਂ ਵੀ ਚੋਲ ਆ। ਹਾਂ ਹਾਂ, ਚੋਗੇ ਕਿਹੜੇ ਹਿਸਾਬ ਨਾਲ, ਜਦੋਂ ਬੱਚਾ ਧਰੂ ਫੇਰ ਹੀ ਚੋਵਾਂਗੇ।
ਹਾਂ, ਇਹਨਾਂ ਦੇ ਫਿਰ ਆਪਾਂ ਰੇਟ ਕੀ ਕਰਤੇ ਜੀ?
ਹਾਂ ਰੇਟ ਬਾਈ ਦੇਣ ਲੈਣੇ ਹੈਗੇ ਇਹਦਾ ਪਝੱਤਰ ਹਜ਼ਾਰ ਰੁਪਇਆ ਬੈਠਦਾ
ਓਕੇ, ਦੁੱਧ ਕੱਢ ਦਊ ਕੋਈ ਅਠਾਰਾਂ ਵੀਹ?
ਬਾਈ। ਅਠਾਰਾਂ ਵੀ ਕਿਉਂ, ਬਾਈ ਕਿਲੋ ਦੁੱਧ ਦਿੱਤਾ ਵਾ ਇਹਦਾ,
ਓਕੇ, ਆਪਾਂ ਅੰਦਾਜ਼ਾ ਘੱਟ ਹੀ ਰੱਖੀਏ।
ਚੌਵੀ ਪੱਚੀ ਕਿਲੋ ਦੁੱਧ ਦੇਊਗੀ ਬੈੜ, ਆਪਾਂ ਵੀਹ ਕਿਲੋ ਕਹਿ ਕੇ ਦੇਣਾਗਾ।
ਠੀਕ ਹੈ, ਹਾਂ ਮੰਨ ਲਾ ਵੀ ਇੰਨਾ ਕੁ ਆਪਾਂ ਕਹੀਏ ਕਿ ਨਹੀਂ।
ਵੀਹ ਕਿਲੋ ਤਾਂ ਆਪਣੇ ਤੋਂ ਲਿਖਾ ਕੇ ਲੈ ਜੇ ਬੰਦਾ।
ਓਕੇ, ਤੇ ਕੱਦ ਕਾਠ ਮਿੱਤਰੋ ਬੇਲ ਸੂਆ ਕਿਹੜਾ ਹੋਊਗਾ ਇਹਦਾ?
ਹਾਂ ਬਹੁਤ ਸੂਆ ਬਈ ਦੂਜਾ ਦੱਸਿਆਗਾ ਮਾਲਕਾਂ ਨੇ, ਆਪਾਂ ਤੀਜਾ ਕਹਿ ਕੇ ਦੇਣੀ।
ਤੀਜਾ ਕਹਿ ਦਿਓ ਹਨਾ, ਕਿਉਂਕਿ ਮਿੱਤਰੋ
ਹਾਂ ਕਾਰਨ ਹੈ ਆਪਣੇ ਘਰ ਦੀ ਨਹੀਂ ਹੋ ਸਕਦਾ, ਦੂਜੇ ਸੂਆ ਹੀ ਹੋਊਗੀ, ਵੱਡੀ ਹੋ ਕੇ ਬਣੀ ਵੀ ਆ, ਕੱਦ ਕੱਦ ਬਹੁਤ ਆ ਬੈੜ ਦਾ, ਤੇ ਆਪਾਂ ਤੀਜਾ ਕਹਿ ਕੇ ਦੇਣੀ ਹੈ।
ਠੀਕ ਹੈ, ਤੀਜੇ ਕਹੋ ਫਿਰ ਆਪਾਂ ਕਨੇ।
ਹਾਂ
ਮਿੱਤਰੋ ਤੀਜੇ ਸੂਏ ਸੂਣ ਵਾਲੀ ਆ, ਦਿਨ ਲੈ ਜੂ ਪੰਜ ਚਾਰ ਦਿਨ ਹਨਾ।
ਦੇਖ ਲਈ ਜੂਗੀ ਬਾਈ। ਆਇਆ
ਢਿੱਲਾਂ ਵਾਲਾ ਹਜੇ ਬਹੁਤ ਪੰਗਾ, ਚੰਗਾ ਮੋਟਾ ਮਿੱਤਰੋ ਥਣ ਆ, ਵੱਡਾ ਕੱਦ ਕਾਠ ਆ, ਫੁੱਲ ਵਜਨ ਹੈ, ਵੱਡੀਆਂ ਗਾਵਾਂ ਦੇ ਵਿੱਚੋਂ ਮਿੱਤਰੋ ਆਉਂਦੀ ਆ। ਜਿਹੜੇ ਵੀ ਵੀਰ ਭਰਾ ਨੂੰ ਲੋੜ ਹੋਵੇ ਤਾਂ ਬਾਈ ਦੇ ਨਾਲ ਕਰ ਸਕਦੇ ਹੋ ਸੰਪਰਕ। ਬਾਈ ਦਾ ਪਿੰਡ ਹੈਗਾ ਜੀ ਰਮਾਣਾ, ਤਹਿਸੀਲ ਜੈਤੋ ਤੇ ਜ਼ਿਲ੍ਹਾ ਮਿੱਤਰੋ ਫਰੀਦਕੋਟ, ਨੇੜੇ ਹੈ ਜੀ ਘਣੀਆਂ ਮਲੂਕਾ, ਇੱਧਰ ਹੈਗਾ ਜੀਤਾ। ਸੋ ਰੋਡ ਤੇ ਖੜੀ ਆ ਮਿੱਤਰੋ, ਤੁਸੀਂ ਦੇਖ ਸਕਦੇ ਹੋ, ਕੋਈ ਓਪਰਾ ਨਹੀਂ ਮੰਨਦੀ, ਕੋਈ ਡਰਦੀ ਨਹੀਂ, ਜਿੱਥੇ ਮਰਜ਼ੀ ਬੰਨ੍ਹ ਦਿਓ, ਕੋਈ ਸਮੱਸਿਆ ਨਹੀਂ ਆਉਣੀ।
ਆਇਆ ਪੁੱਤ,
ਸੋ ਜੇਕਰ ਕਿਸੇ ਭਰਾ ਨੇ ਵੀਡੀਓ ਬਣਵਾਉਣੀ ਆ ਤਾਂ ਦੋਸਤੋ ਆਪਣਾ ਨੰਬਰ ਅਠਾਨਵੇਂ ਸੱਤ ਸੌ ਚੌਵੀ ਤੇ ਬਿਆਸੀ ਇੱਕ ਸੌ ਚੌਵੀ। ਵੱਡੇ ਵਜਨ ਵਾਲੀ ਆ, ਚੰਗੇ ਲੇਵੇ ਵਾਲੀ ਆ ਤੇ ਚੰਗਾ ਥਣ ਹੈ ਤੇ ਰੇਟ ਬਾਈ ਨੇ ਕਰਤਾ ਪਝੱਤਰ ਹਜ਼ਾਰ। ਤੇ ਦੁੱਧ ਮਿੱਤਰੋ ਅਠਾਰਾਂ ਵੀਹ ਲੀਟਰ ਮਿੱਤਰੋ ਖੁੱਲਾ ਕੱਢ ਦੂਗੀ, ਜਿਹੜੇ ਹਿਸਾਬ ਨਾਲ ਮਿੱਤਰੋ ਤਿਆਰ ਹੋਈ ਆ ਤੇ ਹੋ ਰਹੀ ਆ।
ਸੇਵਾ ਨਾਲ ਜਿਹੜਾ ਮਰਜ਼ੀ ਦੁੱਧ ਲੈ ਲੇ ਬਾਈ ਬੰਦਾ, ਠੀਕ ਆ ਨਾ?
ਠੀਕ ਹੈ, ਤੇ ਮੁੱਲ ਪਝੱਤਰ ਹੈ ਹਨਾ।
ਹਾਂ,
ਤੇ ਦੂਜੇ ਨੰਬਰ ਤੇ ਜਰਸੀ ਕ੍ਰਾਸ ਦਾ ਕੀ ਹਿਸਾਬ ਕਿਤਾਬ ਹੈ? ਇਹਦਾ ਵੀ ਕੱਦ ਕਾਠ ਮਿੱਤਰੋ ਬਹੁਤ ਚੰਗਾ, ਪੰਜਾਬ ਵਾਲੀ ਆਪਾਂ ਜਰਸੀ ਕਹਿ ਸਕਦੇ ਹਾਂ, ਕਿਉਂਕਿ ਦੋਗਲਾ ਪਾਣਾ, ਦੋਗਲੇ ਪਾਣ ਨੂੰ ਮਿੱਤਰੋ।
ਇਹ ਦੂਜਾ ਸੂਆ ਬਾਈ, ਜਿੰਨੀ ਸੀਲ ਕਹਿ ਦੋ ਓਨੀ ਸੀਲ ਆ ਬਈ। ਇਹ ਢੱਲ ਪਈ ਆ, ਲੈ ਜੂਗੀ ਪੰਜ ਚਾਰ ਦਿਨ।
ਓਕੇ,
ਹਾਂ,
ਇਹਦਾ ਰੇਟ ਕੀ ਕਰਿਆ ਆਪਾਂ?
ਇਹਦਾ ਬਸ ਦੇਣ ਲੈਣ ਪੈਂਹਠ ਹਜ਼ਾਰ ਰੁਪਇਆ ਬਾਈ।
ਪੈਂਹਠ।
ਹਾਂ,
ਸੋ ਮੁੱਲ ਵੀ ਮਿੱਤਰੋ ਚੰਗੇ ਆ ਤੇ ਦੁੱਧ ਪਸ਼ੂ ਵੀ ਮਿੱਤਰੋ ਚੰਗੇ ਆ, ਦੁੱਧ ਵੀ ਮਿੱਤਰੋ ਦੋਨੇ ਚੰਗੇ ਕੱਢ ਦੇਣਗੇ। ਤੇ ਚੰਗੀਆਂ ਮੱਝਾਂ ਤੇ ਗਾਵਾਂ ਦੇ ਵਿੱਚੋਂ ਕਹਿੰਦੇ ਆ ਵੀ ਆਉਂਦੀਆਂ ਨੇ, ਕਿਉਂਕਿ ਗਰਮੀ ਦਾ ਜਿਹੜਾ ਮੌਸਮ ਹੈ, ਹਰ ਇਸ ਗਰਮੀ ਦੇ ਵਿੱਚ ਮਿੱਤਰੋ ਹਰ ਬੰਦੇ ਕੋਲੇ ਪ੍ਰਬੰਧ ਨਹੀਂ ਹੁੰਦੇ। ਸੋ ਚੰਗੇ ਫਾਰਮ ਵਾਲਾ ਤਾਂ ਮਿੱਤਰੋ ਪ੍ਰਬੰਧ ਕਰ ਲੈਂਦਾ, ਪਰ ਹੂੰ
ਜਿਹੜੀ ਗੱਲ ਤੈਨੂੰ ਦੱਸੀ ਆ ਡਾਕਟਰ ਉਵੇਂ ਹੀ ਆ, ਇੰਨੀਆਂ ਸੀਲ ਸਾਊ ਵਹਿੜਾਂ ਗਈਆਂ ਦੋਨੇ।
ਬਹੁਤ ਠੰਡੀਆਂ ਹਨਾ।
ਹਾਂ, ਕੋਈ ਅੰਤ ਨਹੀਂ ਗਾ ਵਹਿੜਾਂ ਦਾ।
ਵੱਡੇ ਫਾਰਮ ਵਾਲੇ ਤਾਂ ਫਿਰ ਆਪਾਂ ਕਹਿਣਾ ਵੀ ਪ੍ਰਬੰਧ ਕਰ ਲੈਂਦੇ ਆ ਮਿੱਤਰੋ, ਨੋਰਮਲ ਜਿਹੜਾ ਕਿਸਾਨ ਹੈ, ਪਸ਼ੂ ਪਾਲਕ ਹੈ, ਉਹਨੂੰ ਇੰਨਾ ਪ੍ਰਬੰਧ ਕਰਨਾ ਔਖਾ ਹੋ ਜਾਂਦਾ, ਕਿਉਂਕਿ ਨਾ ਤਾਂ ਮਿੱਤਰੋ ਫੁਹਾਰੇ ਲੱਗਦੇ ਨੇ ਤੇ ਨਾ ਹੀ ਮਿੱਤਰੋ ਕੋਈ ਕੂਲਰ ਲੱਗਦਾ। ਤੇ ਇਹ ਮਿੱਤਰੋ ਪੱਖੇ ਤੇ ਖੜ ਕੇ ਮਿੱਤਰੋ ਦੁੱਧ ਵਧੀਆ ਕੱਢ ਦੇਣਗੀਆਂ। ਮੁੱਲ ਬਾਈ ਨੇ ਇਹਦਾ ਪੈਂਹਠ ਕਰਤਾ ਤੇ ਇਹਦਾ ਕਰਤਾ ਪਝੱਤਰ, ਤੇ ਲੈ ਜਾਣਗੇ ਪੰਜ ਪੰਜ ਚਾਰ ਚਾਰ ਦਿਨ ਹਨਾ।
ਪੰਜ ਪੰਜ ਚਾਰ ਚਾਰ ਦਿਨ ਲੈ ਜਾਣਗੇ ਡਾਕਟਰ।
ਠੀਕ ਹੈ, ਫੋਨ ਨੰਬਰ ਬੋਲ ਦਿਓ ਜੀ।
ਅੱਸੀ ਪੰਜ ਬਿਆਲੀ ਜੀ ਤੇ ਬਿਆਲੀ ਚਾਰ ਸੌ ਬਾਈ।
ਹਾਂਜੀ, ਅੱਸੀ ਪੰਜ ਬਿਆਲੀ ਤੇ ਬਿਆਲੀ ਚਾਰ ਸੌ।
ਹਾਂਜੀ।
ਸੋ ਸਾਰੇ ਵੀਰਾਂ ਦਾ ਮਿੱਤਰੋ ਧੰਨਵਾਦ।